ਹੈਲੋ ਫਰੈਂਡਸ, ਕਿਵੇਂ ਹੋ ਸਾਰੇ? ਉਮੀਦ ਕਰਦੀ ਹਾਂ ਤੁਸੀਂ ਸਾਰੇ ਜਣੇ ਵਧੀਆ ਹੋਵੋਗੇ ਐਂਡ ਠੀਕ ਠਾਕ, ਚੜ੍ਹਦੀ ਕਲਾ 'ਚ। ਤੇ ਚਲੋ ਜੀ, ਅੱਜ ਅਸੀਂ ਬਣਾਉਣ ਜਾ ਰਹੇ ਹਾਂ ਆਲੂ ਮਟਰ। ਮੈਂ ਵੈਸੇ ਹੀ ਤੁਹਾਨੂੰ ਪਤਾ ਹੀ ਮੈਂ ਤੁਹਾਡੇ ਨਾਲ ਹਰ ਚੀਜ਼ ਜਿਹੜੀ ਆ ਸ਼ੇਅਰ ਕਰਦੀ ਹਾਂ ਕਿ ਮੈਂ ਕਿਵੇਂ ਬਣਾਉਂਦੀ ਹਾਂ ਤੇ ਮੈਂ ਕੀ ਖਾਂਦੀ ਹਾਂ, ਤੇ ਇਸ ਲਈ ਮੈਨੂੰ ਜੋ ਵੀ ਚੰਗਾ ਲੱਗਦਾ ਮੈਂ ਤੁਹਾਡੇ ਨਾਲ ਸ਼ੇਅਰ ਕਰਨ ਬੈਠ ਜਾਂਦੀ ਹਾਂ। ਤੇ ਚਲੋ ਮੇਰੇ ਵਲੌਗ ਦੇ ਨਾਲ ਬਣੇ ਰਹੋ ਔਰ ਪਿਆਰ ਨਾਲ ਮੇਰਾ ਵਲੌਗ ਦੇਖਿਆ ਜ਼ਰੂਰ ਕਰੋ ਜੀ। ਐਦਾਂ ਗਾਂਹ ਨਾ ਕੱਢ ਦਿਆ ਕਰੋ, ਇਹਨੂੰ ਪੂਰਾ ਦੇਖਿਆ ਕਰੋ, ਪੂਰੇ ਮੇਰੇ ਵਲੌਗ ਦੇ ਨਾਲ ਬਣੇ ਰਹੋ। ਅਸੀਂ ਹੁਣ ਗੈਸ ਨੂੰ ਔਨ ਕਰਕੇ ਵਿੱਚ ਮਸਟਰਡ ਆਇਲ ਪਾਤਾ ਹੋਇਆ ਹੈ ਤੇ ਹੁਣ ਅਸੀਂ ਇਹ 'ਚ ਪਾ ਰਹੇ ਹਾਂ ਲਕਸ਼ਮੀ ਹਿੰਗ, ਜਿਹੜੀ ਮੇਰੀ ਫੇਵਰਟ ਬਹੁਤ ਜ਼ਿਆਦਾ ਹੈ। ਮਤਲਬ ਮੈਂ ਕੋਈ ਵੀ ਸਬਜ਼ੀ ਜਿਹੜੀ ਹੈ ਇਸ ਤੋਂ ਬਿਨਾਂ ਨਹੀਂ ਬਣਾਉਂਦੀ। ਹਿੰਗ ਪਾਤੀ, ਹੁਣ ਅਸੀਂ ਥੋੜਾ ਜਿਹਾ ਜੀਰਾ ਪਾ ਦਿੱਤਾ ਹੋਇਆ ਤੇ ਇਹਦੇ ਵਿੱਚ ਮੈਂ ਪਾ ਰਹੀ ਹਾਂ ਹੁਣ ਲਸਣ, ਅਦਰਕ, ਪਿਆਜ਼, ਟਮਾਟਰ, ਹਰੀਆਂ ਮਿਰਚਾਂ, ਬਸ ਮੋਟੇ ਮੋਟੇ ਜਿਹੜੇ ਕੱਟੇ ਹੋਏ ਸੀਗੇ, ਠੀਕ ਹੈ ਜੀ, ਤੁਸੀਂ ਦੇਖ ਲਓ। ਤੇ ਇਹਨੂੰ ਮੈਂ ਵਿਸਲ ਮਰਾਣੀ ਹੈ ਜੀ ਮਸਾਲੇ ਨੂੰ, ਤੇ ਫਿਰ ਅਸੀਂ ਮਸਾਲਾ ਰੈਡੀ ਕਰਾਂਗੇ ਜੀ। ਅਸੀਂ ਇਹਨੂੰ ਚੰਗੀ ਤਰ੍ਹਾਂ ਮਿਕਸ ਕਰ ਦਿੱਤਾ। ਮੈਂ ਨਮਕ ਪਾ ਕੇ ਹੀ ਇਹਨੂੰ ਵਿਸਲ ਦਵਾਵਾਂਗੀ। ਇਸ ਤਰ੍ਹਾਂ ਇਹਨੂੰ ਮਿਕਸ ਕਰ ਲਓ। ਅੱਧਾ ਕੁ ਗਲਾਸ ਵਿੱਚ ਪਾਣੀ ਦਾ ਪਾ ਦਿਓ, ਅੱਧਿਓਂ ਵੀ ਥੋੜਾ ਹੀ, ਤੁਸੀਂ ਦੇਖ ਲਓ। ਮੈਂ ਅੱਧੇ ਤੋਂ ਵੀ ਹਾਂਜੀ ਥੋੜਾ ਹੀ ਪਾਣੀ ਜਿਹੜਾ ਪਾਤਾ ਹੋਇਆ ਇਹਦੇ ਵਿੱਚ। ਤੇ ਹੁਣ ਅਸੀਂ ਇਹਨੂੰ ਵਿਸਲ ਲਗਾਵਾਂਗੇ। ਢੱਕਣ ਮੈਂ ਬੰਦ ਕਰ ਦਿੱਤਾ ਹੋਇਆ ਜੀ ਕੁੱਕਰ ਦਾ। ਤੇ ਹੁਣ ਮੈਂ ਇਹਨੂੰ ਦੋ ਵਿਸਲਾਂ ਮਰਾਣੀਆਂ ਜੇ ਮਸਾਲੇ ਨੂੰ, ਉਸ ਤੋਂ ਬਾਅਦ ਅਸੀਂ ਇਹਨੂੰ ਬਲੈਂਡ ਕਰਨਾ। ਹੁਣ ਇਹਨੂੰ ਵਿਸਲਾਂ ਆ ਚੁੱਕੀਆਂ ਜੀ ਦੋ, ਤੇ ਮੈਂ ਗੈਸ ਕਰ ਦਿੱਤਾ ਆਫ। ਹੁਣ ਅਸੀਂ ਇਹ ਵੀ ਇੱਥੋਂ ਗੈਸ ਕੱਢ ਲਵਾਂਗੇ। ਦੇਖ ਲਓ ਤੁਸੀਂ, ਮਤਲਬ ਮਸਾਲਾ ਸਾਡਾ ਗਲ ਗਿਆ ਹੋਇਆ ਆ। ਹੁਣ ਅਸੀਂ ਇਹਨੂੰ ਬਲੈਂਡ ਕਰਨ ਲੱਗੇ ਹਾਂ। ਤੁਸੀਂ ਦੇਖ ਸਕਦੇ ਹੋ ਮੈਂ ਬਲੈਂਡਰ ਦੇ ਨਾਲ ਬਲੈਂਡ ਕਰ ਲਿਆ ਇਹਨੂੰ। ਮਤਲਬ ਮੈਂ ਬਹੁਤ ਜ਼ਿਆਦਾ ਨਹੀਂ ਜੇ ਕੀਤਾ, ਵਿੱਚ ਮੈਂ ਪਿਆਜ਼ ਰਹਿਣ ਦਿੱਤੇ ਆ, ਥੋੜਾ ਮੋਟਾ ਮੋਟਾ ਜਿਹਾ ਵਧੀਆ ਲੱਗਦਾ ਹੈ ਮਸਾਲਾ ਇਹਦਾ ਰੈਡੀ ਹੋਇਆ। ਤੇ ਇਸ ਤਰ੍ਹਾਂ ਬਹੁਤ ਜ਼ਿਆਦਾ ਗ੍ਰੇਵੀ ਜੀ ਬਹੁਤੀ ਜ਼ਿਆਦਾ ਪਤਲੀ ਹੋ ਤੇ ਵਧੀਆ ਨਹੀਂ ਲੱਗਦੀ, ਇਸ ਲਈ ਮੈਂ ਥੋੜੇ ਜਿਹੇ ਪਿਆਜ਼ ਜਿਹੜੇ ਆ ਨਾ ਵਿੱਚ ਦਿਖਦੇ ਰਹਿਣ ਵਾਸਤੇ ਉਹ ਮੈਂ ਰਹਿਣ ਦਿੱਤੇ ਆ। ਹੁਣ ਅਸੀਂ ਬਲੈਂਡਰ ਨੂੰ ਪਹਿਲਾਂ ਧੋ ਲਵਾਂਗੇ ਚੰਗੀ ਤਰ੍ਹਾਂ, ਵਾਸ਼ ਕਰਕੇ ਡਰਾਈ ਕਰਕੇ ਪਹਿਲਾਂ ਇਹਨੂੰ ਕਵਰ ਕਰ ਲਾਂਗੇ, ਜਦ ਤੱਕ ਮੈਂ ਇਧਰ ਗੈਸ ਔਨ ਕੀਤਾ ਹੋਇਆ ਆ। ਤੇ ਇਹਦਾ ਜਿਹੜਾ ਪਾਣੀ ਵਿੱਚ ਹੈਗਾ ਸੀਗਾ ਉਹ ਸੁੱਕ ਜਾਏਗਾ ਤੇ ਫਿਰ ਸਾਡਾ ਜਿਹੜਾ ਮਸਾਲਾ ਵਧੀਆ ਤਰ੍ਹਾਂ ਭੁੱਜ ਕੇ ਤਿਆਰ ਹੋਊਗਾ।
ਹੁਣ ਅਸੀਂ ਇਹਦੇ 'ਚ ਪਾਵਾਂਗੇ ਜੀ ਮਸਾਲੇ ਦੇ ਵਿੱਚ ਗਰਮ ਮਸਾਲਾ। ਦੇਖੋ ਜੀ, ਮੈਂ ਗਰਮ ਮਸਾਲਾ ਪੀਸਿਆ ਹੋਇਆ ਸੀ ਆਪਣਾ, ਤੇ ਮੈਂ ਬਹੁਤ ਜ਼ਿਆਦਾ ਇਹਨੂੰ ਬਰੀਕ ਨਹੀਂ ਕੀਤਾ, ਮੋਟਾ ਮੋਟਾ ਹੀ ਰੱਖਿਆ ਕਿ ਬਹੁਤ ਵਧੀਆ ਲੱਗਦਾ ਦਾਲ ਸਬਜ਼ੀ ਦੇ ਵਿੱਚ। ਜ਼ਿਆਦਾ ਬਰੀਕ ਕਰ ਲਓ ਫਿਰ ਵਧੀਆ ਨਹੀਂ ਲੱਗਦਾ, ਇਸ ਲਈ ਮੈਂ ਨਾਰਮਲ ਹੀ ਰੱਖਿਆ ਸੀ। ਕਲਰ ਵਾਲੀ ਮਿਰਚ ਪਾ ਲਈ, ਗਰਮ ਮਸਾਲਾ ਪਾ ਲਿਆ ਮੈਂ। ਤੇ ਹੁਣ ਅਸੀਂ ਪਾਵਾਂਗੇ ਹਲਦੀ। ਹਲਦੀ ਵੀ ਮੈਂ ਪਾ ਲਈ ਹੋਈ ਹੈ ਜੀ। ਤੇ ਦੇਖ ਸਕਦੇ ਤੁਸੀਂ, ਮਤਲਬ ਭੁੱਜਦਾ ਪਿਆ। ਪਾਣੀ ਜਿਹੜਾ ਸੀਗਾ ਇਹਦੇ ਵਿੱਚ ਐਕਸਟਰਾ, ਉਹ ਸਾਰਾ ਸੋਕ ਕਰ ਲਿਆ ਇਹਨੇ। ਤੇ ਹੁਣ ਮੈਂ ਇਹਦੇ ਵਿੱਚ ਹਰੇ ਮਟਰ ਪਾ ਰਹੀ ਹਾਂ ਥੋੜੇ ਜਿਹੇ, ਮੈਂ ਉਹਨਾਂ ਨੂੰ ਵੀ ਫਰਾਈ ਕਰ ਲੂੰਗੀ। ਜਦ ਤੱਕ ਸਾਡਾ ਮਸਾਲਾ ਭੁੱਜ ਕੇ ਰੈਡੀ ਹੋ ਰਿਹਾ ਨਾ, ਉਨੀ ਦੇਰ ਥੋੜੇ ਜਿਹੇ ਜਿਹੜੇ ਹਰੇ ਮਟਰ ਉਹ ਵੀ ਭੁੱਜ ਜਾਣਗੇ। ਮੈਂ ਹਰੇ ਮਟਰ ਆਪ ਕੱਢੇ ਹੋਏ ਆ, ਮਤਲਬ ਜਿਹੜੇ ਪੈਕੇਟ ਵਾਲੇ ਕੱਢੇ ਹੋਏ ਉਹ ਨਹੀਂ ਮੈਂ ਲਏ, ਕਿਉਂਕਿ ਉਹ ਜਿੰਨੇ ਮਰਜ਼ੀ ਤੁਸੀਂ ਫਰੈਸ਼ ਲੈ ਲਓ ਨਾ, ਕਿਸੇ ਵੀ ਮਾਲ 'ਚੋਂ ਵੀ ਲੈ ਲਓ ਜਾਂ ਕਿਸੇ ਸ਼ਾਪ ਤੋਂ ਲੈ ਲਓ, ਤੇ ਉਹਦੇ 'ਚ ਜਿਹੜੀ ਸਮੈਲ ਆ, ਉਹ ਸਬਜ਼ੀ ਬਣ ਜਾਵੇ, ਜਿੰਨੇ ਮਰਜ਼ੀ ਉਹਨਾਂ ਨੂੰ ਧੋ ਲਓ, ਸਮੈਲ ਨਹੀਂ ਜਾਂਦੀ, ਪਤਾ ਨਹੀਂ ਕਿਉਂ। ਤੇ ਬੱਚੇ ਖਾਂਦੇ ਨਹੀਂ ਫਿਰ। ਫਿਰ ਮੈਂ ਨਾ ਬਿਲਕੁਲ ਫਰੈਸ਼ ਮਟਰ ਲੈ ਕੇ ਤੇ ਕੱਢ ਕੇ ਤੇ ਹੁਣ ਮੈਂ ਫਰੈਸ਼ ਜਿਹੜੇ ਬਣਾ ਰਹੀ ਹਾਂ, ਤਾਂ ਕਿ ਬੱਚੇ ਨਾ ਕਿਤੇ ਕੋਈ ਨੁਕਸ ਕਰ ਦੇਣ। ਇਸ ਲਈ ਜੇ ਖਾਣਾ ਹੀ ਹੈ ਬੱਚਿਆਂ ਵਾਸਤੇ ਤੇ ਬਣਾਉਣਾ ਆਪਾਂ, ਤੇ ਉਹਨਾਂ ਦੀ ਪਸੰਦ ਦਾ ਕਿਉਂ ਨਾ ਬਣਾਇਆ ਜਾਵੇ। ਚਲੋ ਜੀ, ਬਸ ਸਾਡਾ ਦੇਖੋ ਭੁੱਜ ਕੇ ਇਹ ਵੀ ਮਸਾਲਾ ਜਿਹੜਾ ਬਸ ਰੈਡੀ ਹੋ ਹੀ ਰਿਹਾ ਆ। ਜਿਹੜਾ ਆਇਲ ਸੀ ਇਹਦੇ 'ਚ, ਉਹ ਰਿਲੀਜ਼ ਕਰਦਾ ਪਿਆ ਮਸਾਲਾ। ਬਸ ਹੋਰ ਦੋ ਮਿੰਟ ਲੱਗਣਗੇ। ਤੁਸੀਂ ਦੇਖ ਸਕਦੇ ਹੋ, ਜਿਹੜਾ ਆਇਲ ਆ ਸਾਡਾ, ਦੇਖੋ ਮਸਾਲੇ ਦੇ ਨਾਲੋਂ ਅਲੱਗ ਹੋ ਚੁੱਕਾ ਹੈ। ਇਹਦਾ ਮਤਲਬ ਕਿ ਮਸਾਲਾ ਸਾਡਾ ਭੁੱਜ ਕੇ ਰੈਡੀ ਹੋ ਗਿਆ ਹੋਇਆ, ਤੇ ਨਾਲ ਹੀ ਸਾਡੇ ਹਰੇ ਮਟਰ ਵੀ ਰੈਡੀ ਹੋ ਗਏ ਹੋਏ ਆ ਜੀ ਭੁੱਜ ਕੇ, ਠੀਕ ਹੈ ਜੀ। ਹੁਣ ਅਸੀਂ ਇਹਦੇ 'ਚ ਪਾ ਦੇਵਾਂਗੇ ਜੀ ਪਾਣੀ। ਪਾਣੀ ਜਿੰਨੀ ਵੀ ਤੁਹਾਨੂੰ ਗ੍ਰੇਵੀ ਚਾਹੀਦੀ ਹੈ, ਤੁਸੀਂ ਉਹਦੇ ਅਕੋਰਡਿੰਗ ਪਾ ਸਕਦੇ ਹੋ। ਮੈਂ ਦੋ ਆਲੂ ਕੱਟੇ ਹੋਏ ਆ ਜੀ ਮੀਡੀਅਮ ਸਾਈਜ਼ ਦੇ, ਤੇ ਇਹਨਾਂ ਨੂੰ ਵਿਸਲਾਂ ਆਣੀਆਂ। ਬੱਚਿਆਂ ਨੇ ਨਾਲ ਰਾਈਸ, ਸੌਰੀ, ਰਾਈਸ ਖਾਣੇ ਆ ਜੀ। ਹਾਂ, ਤੇ ਹੁਣ ਮੈਂ ਇਹਦੇ 'ਚ ਆਲੂ ਪਾ ਰਹੀ ਹਾਂ ਜੀ। ਹੁਣ ਅਸੀਂ ਇਹਨੂੰ ਤਿੰਨ ਚਾਰ ਵਿਸਲਾਂ ਤੇ ਮਰਾਵਾਂਗੇ ਨਾ। ਹੁਣ ਮੈਂ ਕਵਰ ਕਰਦਾ ਲੱਗੀ ਹਾਂ। ਅਸੀਂ ਹੁਣ ਕਰਾਂਗੇ ਜੀ ਵਿਸਲਾਂ ਦੀ ਵੇਟ, ਤੇ ਜਿਹੜਾ ਫਲੇਮ ਆ ਉਹ ਮੀਡੀਅਮ ਰੱਖਾਂਗੇ, ਹਾਈ ਨਹੀਂ ਰੱਖਾਂਗੇ, ਨਹੀਂ ਤੇ ਬਹੁਤ ਜਲਦੀ ਵਿਸਲਾਂ ਆ ਜਾਣੀਆਂ। ਮਿਲਦੇ ਥੋੜਾ ਵਿਸਲਾਂ ਤੋਂ ਬਾਅਦ ਫਿਰ।
ਹਾਂਜੀ, ਸਬਜ਼ੀ ਬਣ ਗਈ ਹੋਈ, ਗੈਸ ਮੈਂ ਬੰਦ ਕਰ ਦਿੱਤਾ ਹੋਇਆ ਤੇ ਕੁੱਕਰ ਮੈਂ ਲਾ ਲਿਆ ਥੱਲੇ ਤੇ ਹੁਣ ਅਸੀਂ ਤੁਹਾਨੂੰ ਦਿਖਾਵਾਂਗੇ। ਦੇਖੋ ਜੀ, ਸਾਡੇ ਆਲੂ ਮਟਰ ਬਣ ਕੇ ਬਿਲਕੁਲ ਤਿਆਰ ਹੋ ਗਏ ਆ ਤੇ ਬਹੁਤ ਹੀ ਵਧੀਆ ਢੰਗ ਨਾਲ ਬਣੇ ਆ ਤੇ ਬਹੁਤ ਹੀ ਜਲਦੀ ਬਣੇ ਆ। ਇਹਦੇ ਨਾਲ ਬੱਚਿਆਂ ਨੇ ਰਾਈਸ ਖਾਣੇ ਆ ਜੀ, ਇਸ ਲਈ ਮੈਂ ਥੋੜੇ ਜਿਹੇ ਪਤਲੇ ਰੱਖੇ ਆ। ਬਾਕੀ ਤੁਸੀਂ ਜਿੱਦਾਂ ਦੀ ਮਰਜ਼ੀ ਆਪਣੀ ਗ੍ਰੇਵੀ ਰੱਖ ਸਕਦੇ ਹੋ। ਨਾਲੇ ਆਲੂ ਜਿਹੜੇ ਆ ਨਾ, ਇਹਨਾਂ ਨੂੰ ਮੈਂ ਚੰਗੀ ਤਰ੍ਹਾਂ ਮੈਸ਼ ਕਰ ਦੇਣਾ ਹੈ ਹੁਣ ਵਿੱਚ, ਤੇ ਉਹਨੇ ਹੋਰ ਵੀ ਜ਼ਿਆਦਾ ਵਧੀਆ ਹੋ ਜਾਣਾ ਹੈ। ਲਓ ਜੀ, ਬਹੁਤ ਹੀ ਵਧੀਆ ਟੇਸਟੀ ਬਣ ਕੇ ਸਾਡੀ ਸਬਜ਼ੀ ਰੈਡੀ ਹੋਈ ਹੈ। ਧਨੀਆ ਹੁੰਦਾ ਤੇ ਹੋਰ ਵੀ ਵਧੀਆ ਟੇਸਟ ਬਣਨੀ ਸੀਗੀ, ਪਰ ਧਨੀਆ ਹੁਣ ਇਸ ਟਾਈਮ ਹੈ ਨਹੀਂ। ਬਰਸਾਤਾਂ ਦੇ ਵਿੱਚ ਹੋਰ ਵੀ ਜ਼ਿਆਦਾ ਧਨੀਆ ਖਰਾਬ ਹੋ ਜਾਂਦਾ ਆ, ਤੇ ਜੇ ਲੈ ਲਓ ਤੇ ਤਾਂ ਵੀ ਖਰਾਬ ਹੁੰਦਾ ਆ, ਤੇ ਉੱਪਰ ਪੱਤੇ ਝੜੇ ਹੁੰਦੇ ਨਾ ਬਾਰਿਸ਼ ਦੇ ਨਾਲ, ਇਸ ਲਈ। ਦੇਖੋ ਜੀ, ਬਣ ਗਈ ਹੋਈ ਹੈ ਜੀ ਸਬਜ਼ੀ। ਇਹਨਾਂ ਨੂੰ ਮੈਂ ਹੁਣ ਹੌਲੀ ਹੌਲੀ ਮੈਸ਼ ਕਰ ਦੇਣਾ ਨਾ ਇੱਦਾਂ ਆਲੂਆਂ ਨੂੰ, ਤੇ ਇਹਦੇ ਨਾਲ ਜਿਹੜੀ ਆ ਗ੍ਰੇਵੀ ਥੋੜੀ ਜੀ ਸੰਘਣੀ ਹੋ ਜਾਂਦੀ ਆ। ਆ ਦੇਖੋ, ਦੇਖੋ ਕਿੰਨੀ ਵਧੀਆ ਗ੍ਰੇਵੀ ਜਿਹੜੀ ਸਾਡੀ ਬਣ ਕੇ ਇਦਾਂ ਤਿਆਰ ਹੋ ਗਈ। ਤੇ ਤੁਸੀਂ ਵੀ ਮੇਰਾ ਇਹ ਜਿਹੜੀ ਮਤਲਬ ਆਈਡੀਆ ਜਿਹੜਾ ਅਪਣਾਇਆ ਕਰੋ, ਇਹਦੇ ਨਾਲ ਬਹੁਤ ਜਲਦੀ ਤੜਕਾ ਤਿਆਰ ਹੁੰਦਾ ਜੀ। ਮਿਲਦੇ ਕਿਸੇ ਨੈਕਸਟ ਵਲੌਗ ਨਾਲ। Thank you.